ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ। ਸੋ ਮਿੰਟੂ ਜੀ ਨੂੰ ਨਾਲ ਲੈਂਦੇ ਆ, ਫਿਰ ਰੁਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਮਿੰਟੂ ਜੀ।
ਜੀ ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਸਪਾਂਸਰਸ ਦੇ ਧੰਨਵਾਦ ਕਰਦੇ ਚੱਲੀਏ, ਫਿਰ ਖਬਰਾਂ ਦੇ ਵੱਲ ਵਧਾਂਗੇ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਸੰਪਰਕ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। Terkiana immigration law firm, ਜੇ terkiana ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। Krishan Dhanota Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ, ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਪਾਂਸਰਸ ਦਾ। ਸੋ ਮਿੰਟੂ ਜੀ, ਹੁਣ ਆਉਂਦੇ ਹਾਂ ਆਪਾਂ ਖਬਰਾਂ ਦੇ ਵੱਲ ਤੇ ਸਭ ਤੋਂ ਪਹਿਲੀ ਖਬਰ ਜਿਹੜੀ ਹੈ ਅੱਜ ਸਾਰਾ ਦਿਨ ਚਰਚਾ ਦਾ ਵਿਸ਼ਾ ਬਣੀ ਰਹੀ, ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜਾ ਕਿ ਐਜੂਕੇਸ਼ਨਲ ਵੀਡੀਓਜ਼ ਬਣਾਉਂਦਾ YouTube ਤੇ, ਧਰੁਵ ਰਾਠੀ, ਉਸ ਦੇ ਵੱਲੋਂ ਸਿੱਖ ਇਤਿਹਾਸ ਦੇ ਨਾਲ ਜੁੜੀ ਹੋਈ ਇੱਕ ਵੀਡੀਓ ਸਾਂਝੀ ਕੀਤੀ ਜਾਂਦੀ ਹੈ। ਮੋਟਿਵ ਕੀ ਹੋਊਗਾ ਇਹ ਨਹੀਂ ਜਾਣਦੇ, ਪਰ ਉਸ ਵੀਡੀਓ ਤੋਂ ਬਾਅਦ ਖਾਸੀ ਚਰਚਾ ਛਿੜ ਜਾਂਦੀ ਹੈ। ਸਾਰੀਆਂ ਪੰਥਕ ਸ਼ਖਸੀਅਤਾਂ ਦੇ ਵੱਲੋਂ, ਸਿੱਖ ਜਥੇਬੰਦੀਆਂ ਦੇ ਵੱਲੋਂ ਉਸ ਤੇ ਟਿੱਪਣੀ ਕੀਤੀ ਗਈ ਤੇ ਅੰਤ ਨੂੰ ਉਹ ਵੀਡੀਓ ਕਹਿੰਦੇ ਟੇਕ ਡਾਊਨ ਕਰ ਲਈ ਗਈ ਹੈ, ਹਟਾ ਲਈ ਗਈ ਹੈ। ਪਾਇਓ ਚਾਨਣਾ ਜੀ ਇਸ ਸਾਰੇ ਤੇ।
ਜੀ ਦੇਖੋ, ਗੱਲ ਇਹ ਆ ਕਿ ਗੁਰਪ੍ਰੀਤ ਜੀ, ਅਸੀਂ ਇਹਨੂੰ ਮੁੰਡੇ ਨੂੰ ਉਦੋਂ ਤੋਂ ਜਾਣਦੇ ਆ ਜਦੋਂ ਤੋਂ ਇਹਦੀ ਦਾੜੀ ਹਾਲੇ ਲੱਥੀ ਨਹੀਂ ਸੀ, ਤੇ ਇਹ ਮੁੰਡਾ ਜਿਹੜਾ ਹੈ ਨਾ ਵੀਡੀਓ ਪਾਉਂਦਾ ਹੁੰਦਾ ਸੀਗਾ ਤੇ ਬਹੁਤ ਘੱਟ ਇਹਦੇ ਸਬਸਕ੍ਰਾਈਬਰ ਜਾਂ ਜਿਹੜੇ ਵਿਊਜ਼ ਹੁੰਦੇ ਸੀਗੇ, ਕੋਈ ਮੌਕਾ ਸੀ। ਇਹ ਹਰਿਆਣਵੀ ਆ। ਤੇ ਫਿਰ ਉਹ ਤੋਂ ਬਾਅਦ ਦੇਖੋ, ਨੋ ਡਾਊਟ ਪੇਸ਼ਕਾਰੀ ਅਤੇ ਇਸ ਬੰਦੇ ਦੀ ਜਾਣਕਾਰੀ ਜਾਣਕਾਰੀ ਤੇ ਵੈਸੇ ਅੱਜ ਕੱਲ੍ਹ ਪਈ ਆ ਸਾਰੇ, ਇਹ ਤਾਂ ਇਹ ਆ ਵੀ ਕਿਹਦੀ ਜਿਹੜੀ ਕਹਿ ਲਓ ਕਿ ਟੁੱਬੀ ਆ ਉਹ ਕਿੱਡੀ ਕੁ ਆ, ਜਾਣਕਾਰੀ ਤੇ ਅੱਜ ਕੱਲ੍ਹ ਸਾਰਾ ਕੁਛ ਆ ਇੱਥੇ ਹੀ ਆ। ਤਾਂ ਇਹ ਬੰਦੇ ਨੇ ਆਪਦਾ ਸੈਟਅਪ ਕੀਤਾ, ਬਹੁਤ ਅੱਛੀਆਂ ਵੀਡੀਓਜ਼ ਬਣਾਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਬੜੀਆਂ ਹਿੱਟ ਵੀਡੀਓ ਮਾਰੀਆਂ ਨੇ, ਖਾਸ ਤੌਰ ਤੇ ਨਰਿੰਦਰ ਮੋਦੀ ਗੌਰਮੈਂਟ ਦੇ ਨਾਲ ਜਿਸ ਤਰ੍ਹਾਂ ਅੜ ਕੇ ਚੱਲਿਆ, ਉਹ ਸਾਰੀਆਂ ਚੀਜ਼ਾਂ ਠੀਕ ਸੀ। ਹੁਣ ਇਹਨੇ ਆ ਪਿਛਲੇ ਕੋਈ ਸਮੇਂ ਤੋਂ ਮਤਲਬ ਕਿ ਕੁਝ ਜ਼ਿਆਦਾ ਹੀ ਕੰਮ ਜਿਹੜਾ ਚੱਕਿਆ ਹੋਇਆ, ਤੇ ਇੱਧਰ ਇਹਨੇ ਸ਼ਾਇਦ ਇੱਕ ਤੇ ਇਹ ਆ ਕਿ ਕੋਈ ਸੌਫਟ ਸੌਫਟਵੇਅਰ ਵਗੈਰਾ ਵੀ ਬਣਾਇਆ ਹੈ, ਉਹਦਾ ਮੈਨੂੰ ਪੱਕਾ ਪਤਾ ਨਹੀਂ ਕੀ ਨਾਮ ਹੈ, ਏ ਆਈ ਨਾਲ ਹੀ ਸੰਬੰਧਿਤ ਆ, ਤੇ ਪਤਾ ਨਹੀਂ ਉਹਨੂੰ ਵੇਚਣ ਵਾਸਤੇ ਅਜਿਹਾ ਕੀਤਾ ਸੋ ਕੀ ਆ।
ਜੀ ਜੀ
ਤਾਂ ਇਹਨੇ ਜੋ ਇਹ ਬਣਾਈ ਆ ਵੀਡੀਓ, ਉਹਦੇ ਵਿੱਚ ਮੈਂ ਤੇ ਵੇਖੋ ਵੇਖੀ ਨਹੀਂ ਵੀਡੀਓ, ਪਰ ਦੱਸਦੇ ਆ ਕਿ ਉਹਦੇ ਵਿੱਚ ਇੱਕ ਤੇ ਕੁਝ ਤੱਥਾਂ ਦੀ ਜਿਹੜੀ ਆ ਉਹ ਕਹਿ ਲਓ ਕਰੈਕਸ਼ਨ ਹੋਣ ਵਾਲੀ ਆ, ਮਤਲਬ ਕਿ ਜੋ ਸਿੱਖ ਇਤਿਹਾਸ ਦੇ ਨਾਲ ਜੁੜੇ ਤੱਥ ਪੇਸ਼ ਕੀਤੇ ਗਏ ਨੇ ਉਹ ਠੀਕ ਨਹੀਂ ਦੱਸਦੇ। ਦੂਜਾ ਇਹ ਆ ਕਿ ਗੁਰੂ ਸਾਹਿਬ ਨੂੰ ਖਾਸ ਤੌਰ ਤੇ ਦਸਵੇਂ ਪਾਤਸ਼ਾਹ ਨੂੰ ਛੋਟੀ ਅਵਸਥਾ ਦੇ ਵਿੱਚ ਮਤਲਬ ਬਾਲਕ ਦੇ ਤੌਰ ਤੇ ਰੋਂਦੇ ਹੋਏ ਦਿਖਾਇਆ ਗਿਆ। ਗੁਰੂ ਸਾਹਿਬ ਦਾ ਜਿਹੜਾ ਆਪਾਂ ਵੇਖਦੇ ਆ ਕਿ ਐਨੀਮੇਸ਼ਨ ਵਗੈਰਾ ਜਿਹੜਾ ਨਹੀਂ ਬਣਾਇਆ ਜਾ ਸਕਦਾ, ਅਜਿਹਾ ਕੀਤਾ ਗਿਆ, ਮਤਲਬ ਕਿ ਪੈਰ ਪੈਰ ਤੇ ਬੰਦੇ ਨੇ ਖਤਾ ਖਾਧੀ ਆ।
ਹੂੰ
ਉਸ ਤੋਂ ਬਾਅਦ ਜਿਹਨੇ ਇਹ ਵੀਡੀਓ ਦੇਖੀ ਆ ਉਹ ਸਾਰੇ ਦੱਸਦੇ ਆ ਕਿ ਕਾਫੀ ਗਲਤੀਆਂ ਸੀ ਉਹਦੇ ਵਿੱਚ। ਇਸ ਬੰਦੇ ਨੇ ਦੇਖੋ, ਕੋਈ ਚੰਗਾ ਇਨਫਲੂਐਂਸਰ ਆ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਾਂ ਕੋਈ ਸੈਲੀਬ੍ਰਿਟੀ ਆ, ਕੋਈ ਜਿੱਦਾਂ ਯੂਟਿਊਬਰ ਆ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਸ ਉਹ ਅਸੀਂ ਸਾਡੇ ਪੰਜਾਬੀਆਂ ਨੇ ਇਹਨੂੰ ਬਹੁਤ ਚੱਕਿਆ। ਮਤਲਬ ਕਿ ਇਹ ਨਹੀਂ ਹੁੰਦਾ ਕਿ ਉਹ ਹੱਦੋਂ ਹੀ ਜ਼ਿਆਦਾ ਸਿਆਣਾ ਹੈ, ਉਹ ਵੀ ਮੂਰਖਤਾ ਕਰ ਲੈਂਦਾ ਕਈ ਵਾਰ।
ਜੀ ਜੀ
ਇਹਨੇ ਮੂਰਖਤਾ ਇਹ ਕੀਤੀ ਕਿ ਉਲਟਾ ਪੋਲ ਕਰਾ ਲਿਆ ਕਿ ਜਿਵੇਂ ਮੇਰੇ ਵਿਊਅਰਸ ਜਿਹੜੇ ਆ ਉਹ ਕਹਿਣਗੇ ਉਦਾਂ ਹੀ ਮੈਂ ਕਰਾਂਗਾ।
ਹੂੰ
ਮਤਲਬ ਕਿ ਗਲਤੀ ਮੰਨ ਕੇ ਸਿੱਧੀ ਵੀਡੀਓ ਹਟਾਈ ਨਹੀਂ ਹੈ।
ਹੂੰ
ਤਾਂ ਗੱਲ ਇਹ ਆ ਕਿ ਜੇ ਤੂੰ ਇਦਾਂ ਦਾ ਕੰਟੈਂਟ ਕਰਨਾ ਹੈ ਤਾਂ ਵੀਰੇ ਤੂੰ ਕਿਸੇ ਸਿੱਖ ਸਕਾਲਰ ਨੂੰ ਮਿਲ, ਇਹ ਜਰਮਨ ਦੇ ਵਿੱਚ ਰਹਿੰਦਾ, ਉੱਥੇ ਵਾਧੂ ਨੇ, ਕਿਸੇ ਮਤਲਬ ਕਿ ਸਟੂਡੈਂਟ ਨੂੰ ਭਾਵੇਂ ਲੈ ਲਾ, ਸਿੱਖ ਸਕਾਲਰ ਵਾਧੂ ਆ, ਤੂੰ ਉਹਨਾਂ ਤੋਂ ਪੁੱਛ ਵੀ ਕੀ ਕੀਤਾ ਜਾ ਸਕਦਾ ਕੀ ਨਹੀਂ ਕੀਤਾ ਜਾ ਸਕਦਾ।
ਜੀ ਜੀ ਜੀ
ਸੋ ਇਹਨੇ ਇਹ ਮੂਰਖਤਾ ਵਾਲਾ ਕੰਮ ਕੀਤਾ ਕਿ ਪਹਿਲਾਂ ਅੜ ਗਿਆ ਕਿ ਮੈਂ ਜੇ ਵੀਡੀਓ ਹਟਾਉਣਾ ਜਾਂ ਉਹਦੇ ਵਿੱਚ ਜਿਹੜਾ ਜੋ ਚੀਜ਼ਾਂ ਇਹਨੇ ਪਾਈਆਂ ਨੇ ਕਿ ਉਹਦੇ ਤੋਂ ਬਗੈਰ ਫਿਰ ਵੀਡੀਓ ਦਾ ਮਤਲਬ ਕੋਈ ਨਹੀਂ ਰਹਿ ਜਾਣਾ। ਸੋ ਇਹ ਸਾਰੀਆਂ ਚੀਜ਼ਾਂ ਹੋਈਆਂ ਤੇ ਉਸ ਤੋਂ ਬਾਅਦ ਫਿਰ ਹੁਣ ਤੁਸੀਂ ਦੱਸ ਰਹੇ ਹੋ ਕਿ ਵੀਡੀਓ ਨੇ ਹਟਾ ਲਿਆ, ਪਰ ਪਹਿਲਾਂ ਇਹ ਪੋਲ ਪਾਲ ਕਰਾਉਂਦਾ ਫਿਰਦਾ ਸੀਗਾ ਇਹ।
ਹੂੰ ਜੀ ਪਹਿਲਾਂ ਪੋਲ ਪਹਿਲਾਂ ਪੋਲ ਕਰਾਉਂਦਾ ਜੀ, ਉਸ ਤੋਂ ਬਾਅਦ ਉਸ ਨੇ ਵਿੱਚੋਂ ਕੁਝ ਵੀਡੀਓਜ਼ ਜਿਹੜੀਆਂ ਸੀਗੀਆਂ ਜਿੱਥੇ ਗੁਰੂ ਸਾਹਿਬਾਨ ਨੂੰ ਰੋਂਦਿਆਂ ਦਿਖਾਇਆ, ਉਸ ਨੂੰ ਬਲਰ ਕਰਤਾ।
ਚਲੋ
ਜਿੰਨੀ ਕੁ ਐਡੀਟਿੰਗ ਦੀ ਇਜਾਜ਼ਤ YouTube ਆਪਣੇ ਆਪ 'ਚ ਹੀ ਦਿੰਦਾ ਵੀਡੀਓ ਅਪਲੋਡ ਤੇ, ਉਹਨੇ ਕੀਤੀ ਉਸ ਦੇ ਵਿੱਚ, ਪਰ ਫਿਰ ਵੀ ਉਹ ਜਿਹੜੀ ਚੀਜ਼ ਗਲਤ ਹੈ ਉਹ ਤਾਂ ਗਲਤ ਹੀ ਰਹਿਣੀ ਸੀ ਨਾ, ਫਿਰ ਉਸ ਤੋਂ ਅੱਗੇ ਪਾਇਓ ਜਾਂਦਾ।
ਹਾਂਜੀ, ਤੇ ਫਿਰ ਉਸ ਤੋਂ ਬਾਅਦ ਇਹਨੇ ਹੁਣ ਜੇ ਵੀਡੀਓ ਹਟਾ ਲਈ ਹੈ ਤਾਂ ਚਲੋ ਚੰਗੀ ਗੱਲ ਆ, ਤੇ ਮੇਰੇ ਖਿਆਲ ਦੇ ਨਾਲ ਪਹਿਲਾਂ ਹੀ ਇਸ ਨੂੰ ਵੀਡੀਓ ਹਟਾ ਲੈਣੀ ਚਾਹੀਦੀ ਸੀਗੀ ਔਰ ਗਲਤੀ ਵੀ ਮੰਨਣੀ ਚਾਹੀਦੀ ਹੈ ਕਿ ਮੈਂ ਅਣਜਾਣ ਆ, ਚਲੋ ਗਲਤੀ ਹੋ ਜਾਂਦੀ ਆ। ਮੈਂ ਜਿਵੇਂ ਕਿਹਾ ਕਿ ਕੋਈ ਬੰਦਾ ਜਿਹੜਾ ਨਾ ਅੱਜ ਪਰਫੈਕਟ ਨਹੀਂ ਹੁੰਦਾ ਗੁਰਪ੍ਰੀਤ ਜੀ, ਪਰ ਚਲੋ ਐਂਡ ਆਫ ਦਾ ਡੇ ਤੇ ਇਹੀ ਹੈ ਕਿ ਵੀਡੀਓ ਨੇ ਹਟਾ ਲਈ, ਅੱਛਾ ਹੋਵੇਗਾ।
ਜੀ ਜੀ
ਤੇ ਜੇ ਇਹ ਮਾਫੀ ਵੀ ਮੰਗੇ, ਇਸ ਚੀਜ਼ ਨੂੰ ਕਹਿ ਲਓ ਕਿ ਲਵੇ ਕਿ ਹਾਂ ਭਾਈ ਮੇਰੇ ਤੋਂ ਗਲਤੀ ਹੋਈ ਹੈ, ਤਾਂ ਬਿਹਤਰ ਹੈ।
ਜੀ, ਇਸੇ ਦੇ ਨਾਲ ਇੱਕ ਹੋਰ ਚੀਜ਼ ਹੋਣੀ ਚਾਹੀਦੀ ਹੈ ਨਾ, ਸਾਡੇ ਲੋਕ ਮਿੰਟ ਲਾਉਂਦੇ ਨੇ ਮੈਡਲ ਪਾਉਣ ਨੂੰ, ਉਸ ਨੂੰ ਗਾਲਾਂ ਕੱਢਣ ਦੀ ਬਜਾਏ, ਇੱਕ ਤਾਂ ਉਹ ਗੈਰ ਸਿੱਖ ਹੈ, ਬਾਹਰਲੀ ਕਮਿਊਨਿਟੀ ਦਾ ਹੈ ਤੇ ਉੱਤੋਂ ਰਹਿੰਦਾ ਵੀ ਵਿਦੇਸ਼ ਦੇ ਵਿੱਚ ਹੈ, ਜੇ ਉਸ ਨੂੰ ਸਮਝਾਇਆ ਜਾਵੇ ਬਿਠਾ ਕੇ ਚੰਗੇ ਤਰੀਕੇ ਦੇ ਨਾਲ, ਉਸ ਨੂੰ ਕਿਹਾ ਜਾਵੇ ਵੀ ਤੂੰ ਵੀਡੀਓ ਬਣਾ ਲੈ, ਤਰੀਕਾ ਬਦਲ, ਜਿਹੜੀਆਂ ਐਨੀਮੇਟ ਨਹੀਂ ਕੀਤੀਆਂ ਜਾ ਸਕਦੀਆਂ ਉਹ ਕਰ, ਪਰ ਤੂੰ ਵੀਡੀਓ ਨੂੰ ਜਨਤਕ ਕਰ ਸਕਦਾ, ਪਰ ਤਰੀਕਾ ਆ ਹੈ। ਮੈਂ ਮੈਂ ਸੋਚਦਾ ਕਿ ਜੇਕਰ ਉਸ ਨੂੰ ਸਮਝਾ ਕੇ ਇੱਕ ਸਿੱਖ ਸਕਾਲਰ, ਜਿਵੇਂ ਤੁਸੀਂ ਦੱਸਿਆ ਕਿ ਉਸ ਤੋਂ ਜਾਣਕਾਰੀ ਲਵੇ, ਪੈਰ ਪੈਰ ਤੇ ਸਾਰੀ ਜਾਣਕਾਰੀ ਜਦੋਂ ਠੀਕ ਪਾਈ ਜਾਵੇ, ਉਸ ਤੋਂ ਬਾਅਦ ਉਸ ਵੀਡੀਓ ਨੂੰ ਪ੍ਰਕਾਸ਼ਿਤ ਕਰੇ, ਕਿਉਂਕਿ ਇਦਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅੱਜ ਕੱਲ੍ਹ ਵਿਊਅਰਸ਼ਿਪ ਬਹੁਤ ਦੇਖਦੀ ਹੈ, ਇੱਥੋਂ ਦੀ ਨਹੀਂ ਵਿਦੇਸ਼ ਦੇ ਲੋਕ ਵੀ ਬਹੁਤ ਦੇਖਦੇ ਨੇ, ਹੋਰ ਸੂਬਿਆਂ ਦੇ ਬਹੁਤ ਦੇਖਦੇ ਨੇ, ਤਾਂ ਸ਼ਾਇਦ ਉਹ ਚੰਗਾ ਸੰਦੇਸ਼ ਵੀ ਲੈ ਕੇ ਜਾ ਸਕਦੀ ਹੈ ਬਹੁਤ ਸਾਰੇ ਲੋਕਾਂ ਤੱਕ ਉਹ ਵੀਡੀਓ। ਅਜਿਹਾ ਵੀ ਕੀਤਾ ਜਾਣਾ ਚਾਹੀਦਾ ਹੈ। ਤੇ ਆਪਾਂ ਅਗਲੇ ਜੇਕਰ ਖਬਰ ਦੇ ਉੱਪਰ ਚੱਲੀਏ ਤਾਂ ਫੌਜ ਦਾ ਦਾਅਵਾ ਹੈ, ਕਹਿੰਦੇ ਕਿ ਪਾਕਿਸਤਾਨ ਦੇ ਨਿਸ਼ਾਨੇ ਦੇ ਉੱਪਰ ਹਰਮੰਦਰ ਸਾਹਿਬ ਸੀ ਜੀ, ਦਰਬਾਰ ਸਾਹਿਬ।
ਹਾਂਜੀ, ਦੇਖੋ, ਇਹਨਾਂ ਨੇ ਅੱਜ ਕਹਿ ਲਓ ਕਿ ਇੱਕ ਬਹੁਤ ਵੱਡਾ ਦਾਅਵਾ ਕੀਤਾ ਹੈ। ਇਹ ਦਾਅਵਾ ਹੈ ਕਿ ਜਦੋਂ ਭੇੜ ਚੱਲ ਰਿਹਾ ਸੀਗਾ, ਯਾਨੀ ਭਾਰਤ ਅਤੇ ਪਾਕਿਸਤਾਨ ਇੱਕ ਬਹੁਤ ਤਗੜੀ ਕਹਿ ਲਓ ਜਦੋਜਹਿਦ ਦੇ ਵਿੱਚ ਸਨ, ਹਥਿਆਰਾਂ ਦੀ ਵਰਤੋਂ ਹੋ ਰਹੀ ਸੀਗੀ, ਹਮਲੇ ਹੋ ਰਹੇ ਸਨ ਇੱਕ ਦੂਸਰੇ ਤੇ, ਤਾਂ ਉਸ ਵੇਲੇ ਕਹਿੰਦੇ ਆ ਕਿ ਪਾਕਿਸਤਾਨ ਨੇ ਜਦੋਂ ਏਅਰਬੇਸ ਜਾਂ ਹੋਰ ਮਿਲਟਰੀ ਟਿਕਾਣੇ ਜਿਹੜੇ ਸੀਗੇ ਉਹ ਨਿਸ਼ਾਨੇ ਤੇ ਨਾ ਲੈ ਸਕਿਆ, ਤੇ ਫਿਰ ਉਸਨੇ ਇੱਧਰ ਦਰਬਾਰ ਸਾਹਿਬ ਬੰਨੀ ਹਮਲੇ ਸਟਾਰਟ ਕੀਤੇ, ਜਿਹਦੇ ਚ ਖਾਸ ਤੌਰ ਤੇ ਇਹਨਾਂ ਨੇ ਇੱਕ ਮਤਲਬ ਸ਼ਾਇਦ ਏਅਰ ਟੂ ਸਰਫੇਸ ਤੇ ਇੱਕ ਸਰਫੇਸ ਟੂ ਸਰਫੇਸ ਮਿਜ਼ਾਈਲ ਜਿਹੜੀ ਆ ਉਹ ਦਾਗੀ ਆ। ਤਾਂ ਇਹਨਾਂ ਨੇ ਮਤਲਬ ਕਿ ਇਹ ਦਾਅਵਾ ਕੀਤਾ ਹੈ ਕਿ ਸਾਡੇ ਕੋਲ ਜਿਹੜਾ ਸਾਡਾ ਆਪਦਾ ਸਿਸਟਮ ਸੀ, ਡਿਫੈਂਸ ਸਿਸਟਮ, ਆਕਾਸ਼ ਮਿਜ਼ਾਈਲ ਸਿਸਟਮ ਹੈਗਾ ਇਹਨਾਂ ਦੇ ਕੋਲ, L seventy air defence gun ਤੇ ਬਾਕੀ ਮਤਲਬ ਕਿ ਹੋਰ ਚੀਜ਼ਾਂ ਤੇ ਇਹਨਾਂ ਨੇ ਦਾਅਵੇ ਕੀਤੇ ਆ ਕਿ ਉਹਨਾਂ ਦੇ ਨਾਲ ਅਸੀਂ ਇਸ ਸਾਰੇ ਹੱਲੇ ਨੂੰ, ਹਮਲੇ ਨੂੰ ਨਿਊਟਰਲਾਈਜ਼ ਕਰ ਦਿੱਤਾ, ਮਤਲਬ ਕਿ ਅਸੀਂ ਹਵਾ ਦੇ ਵਿੱਚ ਹੀ ਨੇਸਤਨਾਬੂਦ ਕਰ ਦਿੱਤਾ ਜੋ ਚੀਜ਼ ਇੱਧਰ ਨੂੰ ਭੇਜੀ ਗਈ ਸੀ।
ਜੀ ਜੀ
ਮਿਜ਼ਾਈਲ ਵੀ ਆ, ਕਿਤੇ ਕਿਤੇ ਮੀਡੀਆ 'ਚ ਸ਼ਾਇਦ ਡਰੋਨ ਸ਼ਬਦ ਦਾ ਵੀ ਇਸਤੇਮਾਲ ਜਿਹੜਾ ਹੈ ਨਾ ਉਹ ਕਿਹਾ ਗਿਆ ਕਿ ਹੋਇਆ ਵਾ। ਅੱਛਾ ਗੁਰਪ੍ਰੀਤ ਜੀ, ਗੱਲ ਇਹ ਆ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹਨਾਂ ਨੇ ਆਪਦਾ ਡਿਫੈਂਸ ਸਿਸਟਮ ਜਿਹੜਾ ਮਜ਼ਬੂਤ ਰੱਖਿਆ, ਇਹਦੇ 'ਚ ਤੇ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਪਰ ਗੱਲ ਇਹ ਆ ਕਿ ਕਿਤੇ ਇਹ ਤਾਂ ਨਹੀਂ ਹੈ ਖਾਸ ਤੌਰ ਤੇ ਦਰਬਾਰ ਸਾਹਿਬ, ਚਲੋ ਮੈਂ ਪਾਕਿਸਤਾਨ ਦਾ ਕੋਈ ਉਹ ਨਹੀਂ ਲਵਾਂਗਾ, ਸਾਈਡ ਨਹੀਂ ਲਵਾਂਗਾ, ਕਿਉਂਕਿ ਜੋ ਅਧਿਕਾਰਤ ਬਿਆਨ ਹੁੰਦਾ ਹੈ ਫੌਜ ਦਾ, ਅਸੀਂ ਉਸ ਨੂੰ ਲੈ ਕੇ ਚੱਲਦੇ ਹਾਂ, ਬਟ ਕਿਤੇ ਇਹ ਤਾਂ ਨਹੀਂ ਹੈ ਕਿ ਆਪਣਾ ਜਿਹੜਾ ਆਪਦਾ, ਅੱਜ ਕੱਲ੍ਹ ਤੁਹਾਨੂੰ ਇਹ ਵੀ ਪਤਾ ਹੈ ਨਾ ਕਿ ਹਥਿਆਰਾਂ ਦੀ ਮੰਡੀ ਹੈ ਨਾ ਜਿਹੜੀ, ਉਹਦੇ ਵਿੱਚ ਇੰਡੀਆ ਵੀ ਪੈਰ ਜਮਾ ਰਿਹਾ ਕਿ ਜਿੱਦਾਂ ਬ੍ਰਹਮੋਸ ਦਾ ਬਹੁਤ ਜ਼ਿਆਦਾ ਮਤਲਬ ਕਿ ਪ੍ਰਚਾਰ ਕੀਤਾ ਗਿਆ ਖਬਰਾਂ ਦੇ ਜ਼ਰੀਏ, ਉਹ ਕਾਹਦੇ ਵਾਸਤੇ ਕਿ ਕੁਝ ਦੇਸ਼ਾਂ ਨੂੰ ਬ੍ਰਹਮੋਸ ਦੇ ਨਾਲ ਸੌਦੇ 'ਚ ਲਿਆਂਦਾ ਜਾ ਸਕਦਾ ਹੈ।
ਜੀ
ਤਾਂ ਕਿਤੇ ਇਹ ਤਾਂ ਨਹੀਂ ਹੈ ਕਿ ਜੋ ਮਤਲਬ ਕਿ ਦਰਬਾਰ ਸਾਹਿਬ ਨੂੰ ਦੱਸਿਆ ਜਾ ਰਿਹਾ ਨਾ ਹਵਾਲਾ ਦੇ ਕੇ, ਕਿ ਕਿਤੇ ਇਦਾਂ ਤਾਂ ਨਹੀਂ ਕਿ ਕੋਈ ਖਾਸ ਤੌਰ ਤੇ ਜਿਵੇਂ ਆਕਾਸ਼, ਅੱਜ ਤੁਸੀਂ ਇਹ ਦੇਖੋ ਕਿ ਆਕਾਸ਼ ਦੀ ਪੂਰੀ ਚਰਚਾ ਹੋਣ ਲੱਗ ਪਈ, ਲੋਕ ਗੂਗਲ ਕਰਨ ਲੱਗ ਪਏ ਕਿ ਆਕਾਸ਼ ਮਿਜ਼ਾਈਲ ਸਿਸਟਮ ਕੀ ਹੈ, ਤਾਂ ਕਿਤੇ ਇਹ ਤਾਂ ਨਹੀਂ ਹੈ ਕਿ ਕੋਈ ਇਸ ਦੇ ਜ਼ਰੀਏ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਹਿਕਮਤ ਅਮਲੀ ਹੋਵੇ।
ਜੀ ਜੀ
ਸੋ ਇਹ ਚੀਜ਼ ਦੇਖਣ ਵਾਲੀ ਆ।
ਹੂੰ
ਉੱਦਾਂ ਹੁਣ ਜਿਹੜਾ ਆਰਮੀ ਦਾ ਹੈਗਾ ਹੈ ਗੁਰਪ੍ਰੀਤ ਜੀ ਬਿਆਨ, ਉਹ ਉਹਨਾਂ ਦੇ ਕੋਲ ਤੇ ਮਿਜ਼ਾਈਲ ਦੇ ਟੁਕੜੇ ਵਗੈਰਾ ਵੀ ਹੈਗੇ ਆ ਜੋ ਆਇਆ, ਉਹਨੂੰ ਤੇ ਆਪਾਂ ਡਿਨਾਈ ਨਹੀਂ ਕਰ ਸਕਦੇ, ਰੱਦ ਨਹੀਂ ਕਰ ਸਕਦੇ।
ਜੀ ਹੂੰ
ਪਰ ਇਹ ਆ ਕਿ ਇਧਰੋਂ ਜਿਹੜੇ ਐਸਜੀਪੀਸੀ ਵਾਲੇ ਆ, ਉਹਨਾਂ ਨੇ ਇਸ ਦਾਅਵੇ ਨੂੰ ਨਕਾਰਿਆ, ਉਹਨਾਂ ਨੇ ਇਸ ਦਾਅਵੇ ਨੂੰ ਨਕਾਰਿਆ।
ਜੀ
ਕੁਲਵੰਤ ਸਿੰਘ ਮੰਨਨ ਜਿਹੜੇ ਆ ਐਸਜੀਪੀਸੀ ਦੇ ਸੈਕਟਰੀ, ਉਹਨਾਂ ਨੇ ਇਸ ਨੂੰ ਝੂਠਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਫੌਜ ਚਾਹੇ ਪਾਕਿਸਤਾਨ ਦੀ ਹੋਵੇ ਜਾਂ ਭਾਰਤ ਦੀ, ਕੋਈ ਵੀ ਟਾਰਗੇਟ ਕਰਨ ਦਾ ਨਹੀਂ ਸੋਚ ਸਕਦੀ।
ਹੂੰ
ਪਰ ਗੱਲ ਇਹ ਹੈ ਕਿ ਇਹ ਇਹਨਾਂ ਨੂੰ ਸ਼ਾਇਦ ਇਤਿਹਾਸ ਦਾ ਮੈਨੂੰ ਲੱਗਦਾ ਕਿ ਉਦਣ ਯਾਦ ਨਹੀਂ ਹੋਏਗਾ ਜਿੱਦਣ ਇਹ ਬਿਆਨ ਦੇ ਰਹੇ ਆ ਕਿ ਭਾਈ ਇਤਿਹਾਸ ਦੇ ਵਿੱਚ ਅੱਗੇ ਹੋਇਆ ਹਮਲਾ, ਫੌਜੀ ਹਮਲਾ ਹੋ ਚੁੱਕਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ
ਤਾਂ ਖੈਰ ਕੀਤਾ ਵੀ ਭਾਰਤ ਦੀ ਫੌਜ ਨਹੀਂ ਸੀਗਾ, ਇਹ ਮਾਮਲਾ ਹੈ। ਤਾਂ ਕਾਫੀ ਕਹਿ ਲਓ ਕਿ ਇਹ ਸਿਸਟਮ ਜਿਹੜਾ ਅੱਜ ਨਾ ਦਿਨ ਭਰ ਚਰਚਾ ਦਾ ਵਿਸ਼ਾ ਬਣਿਆ ਰਿਹਾ। ਤਾਂ ਹੁਣ ਫੌਜ ਨੇ ਇਹਨਾਂ ਦੇ ਮਤਲਬ ਕਿ ਜਿਹੜੇ ਹੈਗੇ ਨੇ ਵੱਡੇ ਅਧਿਕਾਰੀ ਸੀ ਫੌਜ ਦੇ, ਉਹਨਾਂ ਦਾ ਨਾਮ ਮੈਨੂੰ ਵਿਸਰ ਗਿਆ, ਉਹਨਾਂ ਨੇ ਇਹ ਸਾਰਾ ਦਾਅਵਾ ਕੀਤਾ ਹੈ। ਤਾਂ ਗੱਲ ਇਹ ਹੈ ਕਿ ਭਾਈ ਜਿੱਦਾਂ ਹੁਣ ਆਏ ਨੇ ਆਰਮੀ ਦੇ ਬੁਲਾਰੇ ਆ ਕੇ ਦੱਸ ਰਹੇ ਨੇ, ਮੇਜਰ ਜਨਰਲ ਕਾਰਤਿਕ ਸੀਗੇ ਸ਼ਾਇਦ, ਤਾਂ ਜੋ ਉਹਨਾਂ ਨੇ ਬੋਲਿਆ ਹੈ ਗੁਰਪ੍ਰੀਤ ਜੀ, ਉਸ ਬੋਲੇ ਤੇ ਕਾਫੀ ਚਰਚਾ ਹੋ ਰਹੀ ਹੈ।
ਜੀ ਜੀ। ਸੋ ਵੇਖਦੇ ਹਾਂ ਬਣਦਾ ਕੀ ਹੈ, ਪਰ ਜਿੰਨੀ ਗੰ ਜਿੰਨੀ ਗੰਭੀਰ ਇਹ ਗੱਲ ਹੈ, ਲੱਗਦਾ ਤਾਂ ਹੈ ਸ਼ਾਇਦ ਇਸ ਤੇ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਹੀ ਜ਼ਿਕਰ ਕਰ ਦਿੰਦੇ, ਜੇਕਰ ਜਿਹੜੇ ਵੱਡੇ ਵੱਡੇ ਅਧਿਕਾਰੀ ਬੈਠ ਕੇ ਦਿੱਲੀ ਦੇ ਵਿੱਚ ਜਾਂ ਜਿੱਥੇ ਵੀ ਪ੍ਰੈਸ ਕਾਨਫਰੰਸ ਕਰਦੇ ਸੀ, ਕਿਉਂਕਿ ਇਹ ਛੋਟਾ ਮਸਲਾ ਨਹੀਂ ਹੈ। ਪਰ ਅਚਾਨਕ ਇਹ ਗੱਲ ਆਖਣੀ ਬਹੁਤ ਸਾਰੇ ਸਵਾਲ ਖੜੇ ਕਰਦੀ ਹੈ ਤੇ ਇੱਕ ਸ਼ੰਕੇ ਵੀ ਪੈਦਾ ਕਰਦੀ ਨਾਲ ਦੀ ਨਾਲ। ਅਗਲੀ ਖਬਰ ਤੇ ਚੱਲੀਏ ਤਾਂ ਉਧਰ ਕਹਿੰਦੇ ਚੇਅਰਮੈਨਾਂ ਦੀ ਹੋਈ ਹੈ ਨਿਯੁਕਤੀ ਤੇ ਬਾਹਰੀਆਂ ਦਾ ਰੌਲਾ ਪੈ ਗਿਆ ਜੀ ਫੇਰ ਹਰੇਕ ਪਾਸੇ, ਬੇਸ਼ੱਕ ਨੌਕਰੀ ਹੋਵੇ ਬੇਸ਼ੱਕ ਚੇਅਰਮੈਨੀ, ਇਹ ਬਾਹਰੀ ਬਹੁਤ ਛੇਤੀ ਆ ਕੇ ਬੈਠਦੇ ਨੇ ਜੀ। ਪਾਇਓ ਚਾਨਣਾ, ਕਿੰਨਾ ਕੁ ਸੱਚ ਹੈ?
ਸਰਕਾਰ ਹੀ ਸਰ ਬਾਹਰ ਹੀ ਚੱਲ ਰਹੀ ਆ ਤੇ ਹੁਣ ਬੰਦੇ ਤਾਂ ਫਿਰ ਫਿੱਟ ਹੋਣੇ ਹੀ ਆ। ਗੱਲ ਇਹ ਆ ਕਿ ਜੀ ਦੇਖੋ, ਇਹਨਾਂ ਨੇ ਅੱਜ ਜੋ ਨਿਯੁਕਤੀਆਂ ਕੀਤੀਆਂ ਉਹਦੇ ਵਿੱਚ ਇੱਕ ਤੇ ਦੱਸਦੇ ਆ ਕਿ ਜਿਹੜਾ ਪਾਠਕ ਆ ਉਹਦਾ ਪੀਏ ਆ ਯੂਪੀ ਦਾ ਰਹਿਣ ਵਾਲਾ, ਨੰਬਰ ਵਨ ਤੇ ਉਹਨੂੰ ਚੇਅਰਮੈਨੀ ਦੇ ਦਿੱਤੀ ਗਈ ਆ। ਖਾਸ ਤੌਰ ਤੇ ਜੇ ਤੁਸੀਂ ਵੇਖੋਗੇ ਤੇ ਉਹਨੂੰ ਤੇ ਇਹਨਾਂ ਨੇ ਚੇਅਰਮੈਨੀ ਜਿਹੜੀ ਦਿੱਤੀ ਆ, ਉਹ ਵੀ ਪੰਜਾਬ ਲਾਰਜ ਇੰਡਸਟਰੀ ਦਿੱਤੀ ਆ। ਤੁਸੀਂ ਹਿਸਾਬ ਲਾ ਲਓ ਕਿ ਕਿੱਡੀ ਮਲਾਈਦਾਰ ਪੋਜੀਸ਼ਨ ਹੈ। ਤੇ ਇਸ ਤੋਂ ਇਲਾਵਾ ਇੱਕ ਬੀਬੀ ਆ ਰੀਨਾ ਗੁਪਤਾ, ਜਿਹੜੀ ਕਿ ਮੇਰੇ ਖਿਆਲ ਦੇ ਨਾਲ ਇੱਥੇ ਇਹਨਾਂ ਦੇ ਵਾਸਤੇ ਦਿੱਲੀ 'ਚ ਕੰਮ ਵੀ ਕਰ ਚੁੱਕੀ ਆ, ਉਸ ਨੂੰ ਇਹਨਾਂ ਨੇ ਲਾ ਦਿੱਤਾ ਜਿਹੜਾ ਪੰਜਾਬ ਪ੍ਰਦੂਸ਼ਣ ਕੰਟਰੋਲ ਹੈਗਾ ਨਾ ਇਹ ਬੋਰਡ, ਉਹਦੇ ਵਿੱਚ ਚੇਅਰਪਰਸਨ।
ਜੀ। ਜੀ।
ਹੁਣ ਤੁਸੀਂ ਵੇਖੋ ਕਿ ਦੋਨੇ ਹੀ ਕਿੰਨੇ ਮਹੱਤਵਪੂਰਨ ਅਹੁਦੇ ਆ ਜਿਹੜੇ ਕਿ ਦੇ ਦਿੱਤੇ ਗਏ ਨੇ। ਹੁਣ ਇਹ ਤੇ ਕਹਿੰਦੇ ਕਿ ਰੰਗਲਾ ਪੰਜਾਬ, ਅੱਜ ਤੁਸੀਂ ਮਾਨ ਸਾਹਿਬ ਦਾ ਜਦੋਂ ਟਵੀਟ ਦੇਖੋਗੇ ਇਸ ਤਰ੍ਹਾਂ ਦਾ, ਜਾਂ ਟਵੀਟ ਤੇ ਖੈਰ ਟਵਿੱਟਰ ਤੇ ਬੰਦ ਹੋ ਗਿਆ, ਤਾਂ ਜਦੋਂ ਪੋਸਟ ਕਰਦੇ ਨੇ ਤੇ ਉਹ ਲਿਖਦੇ ਨੇ ਕਿ ਰੰਗਲਾ ਪੰਜਾਬ ਟੀਮ।
ਜੀ।
ਤਾਂ ਰੰਗਲਾ ਪੰਜਾਬ, ਫਿਰ ਮੈਂ ਤੇ ਅੱਗੇ ਕਿਹਾ ਕਿ ਇਹ ਰੰਗਲਾ ਪੰਜਾਬ ਦੀ ਟੀਮ ਤੇ ਲੱਗਦੀ ਨਹੀਂ ਹੈ ਕਿਸੇ ਪਾਸਿਓਂ, ਇਹ ਤੇ ਇੱਕ ਤਰ੍ਹਾਂ ਨਾਲ ਆਈਪੀਐਲ ਵਾਲੀ ਟੀਮ ਬਣੀ ਪਈ ਆ ਕਿ ਕੋਈ ਖਿਡਾਰੀ ਕਿਤੋਂ ਦਾ ਹੈ, ਕੋਈ ਕਿਤੋਂ ਦਾ ਹੈ, ਮਤਲਬ ਕਿ ਕਹੀਂ ਕੀ ਈਟ ਕਹੀਂ ਕਾ ਰੋੜਾ, ਭਾਨੂਮਤੀ ਨੇ ਕੁਨਬਾ ਜੋੜਾ, ਤਾਂ ਉਹ ਹਿਸਾਬ ਕਿਤਾਬ ਜਿਹਾ ਬਣਿਆ ਪਿਆ।
ਹੂੰ।
ਤਾਂ ਇਹ ਆਪਣੇ ਆਪ ਦੇ ਵਿੱਚ ਦੇਖੋ, ਇੱਕ ਤੇ ਇਹ ਵੀ ਆ ਕਿ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਵਾਲਿਆਂ ਦੀ, ਤਾਂ ਭਾਈ ਤੁਸੀਂ ਇੱਕ ਤੇ ਆਪਣੇ ਬੰਦਿਆਂ ਦੇ ਹੱਕ ਮਾਰ ਰਹੇ ਜੇ, ਤੇ ਦੂਜਾ ਦੂਜਾ ਤੁਸੀਂ ਇਹ ਕਰ ਰਹੇ ਹੋ ਸਾਹਿਬ ਕਿ ਹੈਰਾਨਗੀ ਦੀ ਗੱਲ ਹੈ ਕਿ ਇਸ ਤਰ੍ਹਾਂ ਬੰਦੇ ਲਿਆ ਕੇ ਤੁਸੀਂ ਸੈੱਟ ਕਰ ਰਹੇ ਹੋ, ਫਿੱਟ ਕਰ ਰਹੇ ਹੋ ਕੋਟੇ 'ਚ, ਜਿਵੇਂ ਤੁਹਾਡੀ ਇਹ ਬਸਤੀ ਹੋਵੇ ਪੰਜਾਬ, ਮਤਲਬ ਕਿ ਬਸਤੀ ਬਣਾ ਕੇ ਚੱਲ ਰਹੇ ਹੋ ਨਾ। ਸਿਸੋਦੀਆ ਆ ਗਿਆ ਜੀ, ਸਿਸੋਦੀਆ ਦੇ ਨਾਲ ਕੀ ਹੋਇਆ ਸੀਗਾ ਕਿ ਜਿਹੜੇ ਇੱਥੇ ਪੰਦਰਾਂ ਸੋਲਾਂ ਉਹ ਸੀਗੇ, ਵੀਹ ਦੇ ਕਰੀਬ ਬੱਚੇ ਜਿਹੜੇ Punjabi ਉਹ ਕੱਢੇ ਸੀਗੇ ਇਹਨਾਂ ਨੇ, ਮੈਂ ਉਹਦੇ ਤੇ ਕਾਫੀ ਰੌਲਾ ਪਾਇਆ, ਪਰ ਅਫਸੋਸ ਦੀ ਗੱਲ ਆ ਕਿ ਪਤਾ ਨਹੀਂ ਸਾਡੀ ਗੈਰਤ ਨੂੰ ਕੀ ਹੋਇਆ ਕਿ ਉਹਨਾਂ ਦੇ ਵਿੱਚੋਂ ਇੱਕ ਦੀ ਤੇ ਇੱਕ ਪੱਤਰਕਾਰ ਦੀ ਤੇ ਸ਼ਾਇਦ ਕੋਈ ਮਹਿਲਾ ਮਿੱਤਰ ਵੀ ਸੀਗੀ, ਗਰਲਫ੍ਰੈਂਡ ਵੀ ਸੀਗੀ, ਤੇ ਉਹ ਵੀ ਨਹੀਂ ਬੋਲ ਸਕਿਆ ਵੀ, ਮਤਲਬ ਕਿ ਕੋਈ ਆਵਾਜ਼ ਹੀ ਨਹੀਂ ਕੱਢਦਾ।
ਹੂੰ। ਜੀ।
ਤੇ ਉਹ ਉੱਥੇ ਅੱਛਾ ਇਹਨਾਂ ਨੂੰ ਕੱਢ ਕੇ ਅਠਾਰਾਂ ਵੀਹ ਨੂੰ ਤੇ ਉਹ ਤੋਂ ਲਿਆ ਦਾ ਮਤਲਬ ਕਿ ਤੀਹ ਚਾਲੀਆਂ ਦਾ ਉਧਰੋਂ ਟੋਲਾ ਦਿੱਲੀ ਚੋਂ ਇਹਨਾਂ ਨੂੰ ਕੱਢ ਕੇ, ਵੈਸੇ ਉਹ ਲੋਕ ਸੰਪਰਕ ਮਹਿਕਮੇ ਚ ਆਉਂਦੇ ਸਨ, ਅੱਛੀ ਸੈਲਰੀ ਦਿੰਦੇ ਨੇ। ਤੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਪਨ ਮੀਡੀਆ ਚ ਸੀਗਾ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਇੱਕ ਅਦਾਰਾ।
ਜੀ।
ਤੋ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਫਿਰ ਦੇਖੋਗੇ ਤਾਂ ਇੱਧਰੋਂ ਵੈਭਵ ਹੈ, ਵੈਭਵ ਕੇਜਰੀਵਾਲ ਦੇ ਕੋਟੇ 'ਚ ਹੋ ਗਿਆ, ਹੁਣ ਪਾਠਕ ਦਾ ਪੀਏ ਵੀ ਕੋਟੇ 'ਚ ਆ ਗਿਆ। ਤੇ ਮੈਨੂੰ ਲੱਗਦਾ ਉਹ ਜਿਹੜੀ ਬੀਬੀ ਆ, ਉਹ ਜਿਹੜੀ ਇਹਨਾਂ ਦੀ ਬੀਬੀ ਆ ਉੱਥੇ ਆਤਿਸ਼ੀ, ਮੈਨੂੰ ਲੱਗਦਾ ਉਹਨੇ ਕੋਟੇ 'ਚੋਂ ਭੇਜ ਦਿੱਤੀ ਆ ਕਿ ਮੇਰਾ ਵੀ ਕੋਟਾ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਤੇ ਬਣਿਆ ਕੀ ਪਿਆ, ਸਾਨੂੰ ਤੇ ਸਮਝ ਨਹੀਂ ਆਉਂਦੀ ਭਾਈ।
ਹੂੰ।
ਇਹ ਤੇ ਡੁੰਨੇ ਬੁੱਟੇ ਬਣੇ ਆ, ਇਹ ਤੇ ਬੋਲਦੇ ਹੀ ਨਹੀਂ ਬਾਨਵੇਂ ਚ ਕੋਈ, ਬਾਨਵੇਂ ਵੀ ਪਲੱਸ ਇੱਕ ਹੋ ਗਿਆ ਤਰਾਨਵੇਂ। ਤਾਂ ਗੱਲ ਇਹ ਆ ਕਿ ਇਹਨਾਂ ਦਾ ਵੇਖ ਲਓ ਕੰਮ ਕਾਰ ਜਿੱਦਾਂ ਚੱਲਦਾ ਪਿਆ। ਹੁਣ ਉਧਰ ਅੰਗੁਰਾਲ ਤੁਹਾਡੇ ਜਲੰਧਰ ਵਾਲਾ ਉਹ ਰੌਲਾ ਪਾਈ ਜਾਂਦਾ, ਕਹਿੰਦਾ ਕਿ ਇਹਨਾਂ ਦੇ ਇੱਕ ਮੰਤਰੀ ਦੀਆਂ ਮੇਰੇ ਕੋਲ ਆਡੀਓ ਆਡੀਓ, ਉਹ ਵੀ ਕਾਫੀ ਰਿਕਾਰਡਿੰਗਾਂ ਦਾ ਜ਼ਖੀਰਾ ਚੱਕੀ ਫਿਰਦਾ। ਤਾਂ ਹਿਸਾਬ ਕਿਤਾਬ ਇਹਨਾਂ ਦਾ ਉਲਟਾ ਪੁਲਟਾ ਹੋ ਗਿਆ ਜੀ, ਇਹਨਾਂ ਨੂੰ ਕੋਈ ਪਰਵਾਹ ਨਹੀਂ ਜੇ ਹੈਗੀ, ਠੀਕ ਹੈ ਨਾ ਜੀ। ਜਿੰਨਾ ਮਰਜ਼ੀ ਰੌਲਾ ਪਾ ਲਓ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਜੀ
ਇਹਨਾਂ ਨੇ ਹਿਸਾਬ ਕਿਤਾਬ ਲਾ ਲਿਆ ਕਿ ਬਈ ਹਾਲੇ ਜੇ ਅਸੀਂ ਲੁਧਿਆਣੇ ਦਾ ਇਲੈਕਸ਼ਨ ਕੱਢ ਲਿਆ ਤੇ ਹੋ ਸਕਦਾ ਪੰਜਾਬੀ ਸਾਨੂੰ ਫੇਰ ਜਿਤਾ ਦੇਣ, ਤੇ ਪੰਜਾਬੀਆਂ ਦਾ ਪਤਾ ਕੋਈ ਨਹੀਂ ਜੇ, ਇਹ ਚਮਤਕਾਰੀ ਕਰਦੇ ਆ, ਚਮਤਕਾਰਾਂ ਨੂੰ ਨਮਸਕਾਰ ਹੁੰਦੇ ਆ, ਕੋਈ ਪਤਾ ਨਹੀਂ ਇਹ ਚਮਤਕਾਰ ਫਿਰ ਕੱਢ ਕੱਢ ਮਾਰਨ।
ਜੀ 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 ਦੇਖੋ ਹੁਣ ਕਿਹੜਾ ਚਮਤਕਾਰ ਹੁੰਦਾ, ਪਰ ਇਹ ਚਮਤਕਾਰ ਕਰਨ ਚ ਘਾਟ ਨਹੀਂ ਦਿੰਦੇ, ਇਹ ਘਾਟ ਨਹੀਂ ਰੱਖਦੇ। ਇਹ ਜਿਹੜਾ ਇਹਨਾਂ ਦਾ ਸਵਰਾਜ ਸੀ ਲਿਆਉਣਾ ਇਹਨਾਂ ਨੇ, ਚਾਹੇ ਗੱਲਾਂ ਕਰਦੇ ਸੀ ਕਿ ਇੱਕ ਵਾਰੀ ਵਿਧਾਇਕ ਬਣ ਗਿਆ, ਦੂਜੀ ਵਾਰੀ ਉਹਦਾ ਕੀ ਹੋਣਾ, ਜਾਂ ਫਿਰ ਇੱਕ ਪਰਿਵਾਰ ਚੋਂ ਕਿੰਨੇ ਜਾਣਿਆਂ ਨੂੰ, ਜੋ ਸ਼ੁਰੂਆਤੀ ਗੱਲਾਂ ਸੀ ਜਦੋਂ ਇਹ ਪਾਰਟੀ ਬਣੀ ਸੀ। ਹੁਣ ਤਾਂ ਭਾਈ ਪੂਰੇ ਲੱਲੇ ਲੱਗੇ ਹੋਏ ਨੇ, ਪੂਰੇ ਨਜ਼ਾਰੇ ਲੁੱਟ ਰਹੇ ਨੇ ਇਹ ਹਰੇਕ ਪਾਸਿਓਂ। ਅੱਗੇ ਚੱਲੀਏ, ਉਧਰ ਡਾਕਟਰ ਅਮਰ ਸਿੰਘ ਹੁਣੀ ਜਿਹੜੇ ਐਮਪੀ ਨੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦਾ ਵੀ ਵਫਦ ਦੇ ਵਿੱਚ ਨਾਮ ਦਿੱਤਾ ਗਿਆ ਸੀ ਕਿ ਇਹ ਬੰਦਿਆਂ ਨੂੰ ਵਫਦ ਚ ਪਾ ਸਕਦੇ ਹੋ ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੀ ਚਰਚਾ ਥਾਂ ਥਾਂ ਜਾ ਕੇ ਕਰਨੀ ਹੈ। ਪਾਇਓ ਚਾਨਣਾ ਜ਼ਰਾ, ਨਾਮ ਆ ਗਿਆ ਕਹਿੰਦੇ।
ਆ ਦੇਖੋ, ਵਫਦ ਦੇ ਵਿੱਚ ਅਮਰ ਸਿੰਘ ਹੋਰਾਂ ਨੂੰ ਸ਼ਾਮਲ ਕਰ ਲਿਆ ਗਿਆ ਹੈ। ਗੱਲ ਇਹ ਆ ਕਿ ਇਹ ਹੋਣਾ ਵੀ ਚਾਹੀਦਾ ਸੀਗਾ। ਤੁਹਾਨੂੰ ਯਾਦ ਹੋਣਾ ਕਿ ਇਹਦੇ ਤੇ ਵੀਕਐਂਡ ਤੇ ਕਾਫੀ ਕੰਟਰੋਵਰਸੀ ਵੀ ਹੋਈ। ਕਿਉਂ? ਕਿਉਂਕਿ ਆਪਾਂ ਵੇਖਿਆ ਇਹਨਾਂ ਨੇ ਆਖਿਆ ਸੀਗਾ ਕਿ ਬਈ ਸ਼ਸ਼ੀ ਥਰੂਰ, ਤੁਹਾਨੂੰ ਪਤਾ ਹੀ ਹੈ ਸ਼ਸ਼ੀ ਥਰੂਰ ਦੀਆਂ ਅੱਜ ਕੱਲ੍ਹ ਮੋਦੀ ਸਾਹਿਬ ਦੇ ਨਾਲ ਜਿਹੜੀਆਂ ਨਜ਼ਦੀਕੀਆਂ ਨੇ ਉਹ ਮੁਸਲਸਲ ਵੱਧਦੀਆਂ ਪਈਆਂ ਨੇ।
ਜੀ
ਤਾਂ ਸ਼ਸ਼ੀ ਥਰੂਰ ਵਾਕਿਆ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣਾ ਕਿ ਸ਼ਸ਼ੀ ਥਰੂਰ ਵਰਗਾ ਬੰਦਾ ਜਿਹੜਾ ਹੈ ਨਾ, ਉਹ ਮਤਲਬ ਕਿ ਦਾਨਿਸ਼ਮੰਦ ਬੰਦਾ ਤੇ ਬਹੁਤ ਵਿਰਲਾ ਹੁੰਦਾ ਹੈ, ਬਹੁਤ ਉਹਨੂੰ ਗਿਆਨ ਆ।
ਜੀ ਸਕਾਲਰ ਹੈ, ਸਕਾਲਰ
ਹਾਂਜੀ ਹਾਂਜੀ, ਬੜਾ ਘੈਂਟ ਬੰਦਾ ਉਹ, ਤੇ ਉੱਦਾਂ ਉਹਨੂੰ ਠਰਕੀ ਜਿਹਾ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਮੀਡੀਆ ਦੇ ਵਿੱਚ। ਚਲੋ ਨਿੱਜੀ ਲਾਈਫ ਹੁੰਦੀ ਆ ਬੰਦੇ ਦੀ, ਤੇ ਖੈਰ ਉਹ ਠੀਕ ਆ।
ਜੀ।
ਮੇਰੇ ਖਿਆਲ ਦੇ ਨਾਲ ਜੇ ਇੰਡੀਆ ਨੇ ਡਿਪਲੋਮੈਸੀ ਕਰਨੀ ਆ, ਕਿਉਂਕਿ ਉਧਰ ਪਾਕਿਸਤਾਨ ਵੀ ਤੇ ਭੇਜ ਰਿਹਾ ਨਾ ਵਫਦ, ਉਹ ਕਹਿੰਦੇ ਕਿ ਮੱਝ ਬਰਾਬਰ ਕੱਢਾਂਗੇ ਅਸੀਂ, ਸਾਡਾ ਵੀ ਵਫਦ ਜਾ ਰਿਹਾ। ਹੁਣ ਮੀਡੀਆ ਬਈ ਸਾਨੂੰ ਤੇ ਸਮਝ ਨਹੀਂ ਆਉਂਦੀ, ਉਹਨਾਂ ਦਾ ਮੀਡੀਆ ਕਹਿੰਦਾ ਅਸੀਂ ਜੰਗ ਜਿੱਤ ਗਏ ਆ, ਇਹ ਸਾਡਾ ਮੀਡੀਆ ਕਹਿੰਦਾ ਆਪਾਂ ਜੰਗ ਜਿੱਤ ਗਏ ਆ।
ਹੂੰ
ਤੋ ਸਭੋ ਸੱਚੀ ਆ। ਉਧਰੋਂ ਹੁਣ ਉਹ ਜਾ ਕੇ ਕੀ ਕਹਿੰਦੇ ਆ, ਉਧਰੋਂ ਇਹ ਜਾ ਕੇ ਕੀ ਕਹਿੰਦੇ ਆ, ਇਹ ਹੁਣ ਵੇਖਣੀ ਯੋਗ ਗੱਲ ਆ। ਅੱਛਾ, ਪਹਿਲਾਂ ਜਿਹੜਾ ਇਹਨਾਂ ਦੇ ਕਾਂਗਰਸੀਆਂ ਦਾ ਰੌਲੇ ਦਾ ਕਾਰਨ ਸੀ ਉਹ ਇੱਕ ਇਹ ਸੀਗਾ ਕਿ ਇਹ ਕਹਿੰਦੇ ਅਸੀਂ ਰਾਜਾ ਵੜਿੰਗ ਦਾ ਨਾਮ ਭੇਜਿਆ, ਆਪਣੇ ਜਿਹੜੇ ਇੱਥੋਂ ਦੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਸੂਬੇ ਦੇ, ਤਾਂ ਉਹਨਾਂ ਦਾ ਨਾਮ ਭੇਜਿਆ ਤੇ ਬਈ ਉਹ ਸਾਡੇ ਵਾਲੇ ਪੈਨਲ ਦੇ ਵਿੱਚੋਂ ਤੇ ਕੋਈ ਨਾਂ ਇਹਨਾਂ ਨੇ ਸਿਲੈਕਟ ਨਹੀਂ ਕੀਤਾ, ਆਪਣੇ ਪੱਧਰ ਤੇ ਨਾਮ ਲਿਆ ਤੇ ਉਹ ਕਾਫੀ ਹਾ ਹਲਾਏ ਦੇ ਤੇ ਹੋਇਆ। ਪਰੰਤੂ ਹੁਣ ਇਹ ਮਸਲਾ ਹੈ ਕਿ ਜੇ ਆਪਾਂ ਦੇਖੀਏ ਤਾਂ ਘੱਟੋ ਘੱਟ ਪੰਜਾਬ ਦੀ ਨੁਮਾਇੰਦਗੀ ਤੇ ਹੈ ਨਾ, ਮੇਰਾ ਇਹ ਮੰਨਣਾ ਸੀ। ਮੈਂ ਇਹਦੇ ਤੇ ਸਵਾਲ ਵੀ ਕੀਤਾ ਸੀ, ਫਿਰ ਬਾਅਦ ਦੇ ਵਿੱਚ ਮੈਨੂੰ ਕਿਸੇ ਨੇ ਕਿਹਾ ਕਿ ਰਾਜਾ ਵੜਿੰਗ ਦਾ ਨਾਮ ਹੈ, ਪਰ ਬਾਅਦ ਚ ਪਤਾ ਲੱਗਿਆ, ਕਨਫਰਮ ਹੋਇਆ ਕਿ ਰਾਜਾ ਵੜਿੰਗ ਨੂੰ ਪੈਨਲ 'ਚ ਸ਼ਾਮਲ ਨਹੀਂ ਕੀਤਾ ਗਿਆ, ਇਹ ਜਿਹੜੇ ਵਫਦ ਜਾਣੇ ਨੇ। ਤਾਂ ਗੱਲ ਇਹ ਆ ਕਿ ਉਹਦੇ 'ਚ ਪੰਜਾਬ ਦੀ ਨੁਮਾਇੰਦਗੀ ਆ ਗਈ। ਹੁਣ ਚੈੱਕ ਕਰਨ ਵਾਲੀ ਗੱਲ ਜਿਹੜੀ ਆ ਉਹ ਇਹ ਆ ਕਿ ਕੀ ਕਸ਼ਮੀਰ ਨੂੰ ਵੀ ਕੋਈ ਮੈਂਬਰ ਪਾਰਲੀਮੈਂਟ ਦਿੱਤਾ ਇਹਨਾਂ ਨੇ, ਵਫਦ ਦੇ ਵਿੱਚ ਥਾਂ ਦਿੱਤੀ ਆ? ਕਿਉਂ? ਕਿਉਂਕਿ ਦੋ ਸੂਬੇ ਨੇ, ਇਹ ਦੋ ਸੂਬੇ ਆ ਜਿਹੜੇ ਜੰਗ ਦਾ ਅਖਾੜਾ ਬਣਦੇ ਨੇ, ਠੀਕ ਹੈ ਨਾ ਜੀ?
ਜੀ। ਹੂੰ, ਜੀ ਜੀ।
ਤੋ ਇਸ ਵਾਸਤੇ ਇਹਨਾਂ ਦੋ ਸੂਬਿਆਂ ਦੀ ਹਾਜ਼ਰੀ ਹੋਣੀ ਬਹੁਤ ਜ਼ਰੂਰੀ ਸੀ। ਚਲੋ ਅਮਰ ਸਿੰਘ ਬਹੁਤ ਪੜ੍ਹੇ ਲਿਖੇ ਵਿਅਕਤੀ ਨੇ, ਮੈਂ ਉਹਨਾਂ ਦੀ ਕਹਿ ਲਓ ਕਿ ਇਸ ਨਿਯੁਕਤੀ ਨੂੰ ਮਾੜਾ ਨਹੀਂ ਮੰਨਦਾ।
ਜੀ।
ਤਾਂ ਇਸ ਤਰ੍ਹਾਂ ਇਹ ਜ਼ਰੂਰੀ ਆ, ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚੋਂ ਵੀ ਦੋ ਜਾਣੇ ਚਾਹੀਦੇ ਸੀਗੇ ਘੱਟੋ ਘੱਟ। ਇੱਕ ਜੇ ਆਪਾਂ ਦੇਖੀਏ ਬੀਬਾ badal ਹੋ ਸਕਦੀ ਸੀ ਜਾਂ ਆਮ ਆਦਮੀ ਪਾਰਟੀ ਚੋਂ ਕੋਈ ਹੋ ਸਕਦਾ ਸੀਗਾ, ਯਾਨੀ ਦੋ ਘੱਟੋ ਘੱਟ ਇਹਨਾਂ ਦੇ ਹੋਣੇ ਚਾਹੀਦੇ ਸੀ। ਅਤੇ ਇਹ ਹੁਣ ਸੂਚੀ ਤੁਸੀਂ ਚੈੱਕ ਕਰਿਓ ਕਿ ਕੀ ਕਸ਼ਮੀਰ ਦਾ ਇਹਨਾਂ ਨੇ ਕੋਈ ਉਹਦੇ ਵਿੱਚ ਨਾਂ ਪਾਇਆ ਵਾ, ਜੇ ਨਹੀਂ ਤਾਂ ਮੇਰੇ ਖਿਆਲ ਦੇ ਨਾਲ ਇਹ ਗਲਤ ਆ ਜੀ ਫਿਰ।
ਜੀ। ਜੀ ਜੀ ਰਿਪਰੈਜ਼ੈਂਟੇਸ਼ਨ ਤਾਂ ਹਰੇਕ ਸੂਬੇ ਨੂੰ ਮਿਲਣੀ ਚਾਹੀਦੀ, ਖਾਸ ਤੌਰ ਤੇ ਉਹ ਜਿਹੜੇ ਪ੍ਰਭਾਵਿਤ ਹੋਏ ਨੇ। ਚੰਗੀ ਗੱਲ ਹੈ। ਸੋ ਅੱਗੇ ਚੱਲੀਏ, ਉਧਰ ਬਹਾਲੀਆਂ ਦੇ ਮਾਮਲੇ 'ਚ ਸਰਕਾਰ ਘਿਰੀ ਹੈ ਜੀ। ਪਹਿਲਾਂ ਹਟਾ ਦਿੰਦੇ ਨੇ, ਫੇਰ ਘਿਰਦੇ ਨੇ, ਫਿਰ ਜਦੋਂ ਬਹਾਲ ਕਰ ਦਿੰਦੇ ਨੇ ਫੇਰ ਘਿਰਦੇ ਨੇ। ਲਾਇਸੈਂਸ ਮਾਮਲੇ ਤੇ ਪਾਇਓ ਜ਼ਰਾ ਚਾਨਣਾ।
ਹਾਂਜੀ, ਦੇਖੋ ਇਹ ਤਾਂ ਲਾਇਸੈਂਸ ਵਾਲਾ ਮਾਮਲਾ ਮੈਂ ਤੇ ਉਦੋਂ ਹੀ ਕਿਹਾ ਸੀਗਾ ਕਿ ਲਾਇਸੈਂਸ ਵਾਲੇ ਮਾਮਲੇ ਦੇ ਵਿੱਚ ਤੇ ਸਭ ਇਹ ਆ ਕਿ ਇਹਨਾਂ ਨੇ ਅੱਛਾ ਕੰਮ ਕੀਤਾ। ਸਤਾਈ ਨੂੰ ਇਹਨਾਂ ਦੀ ਨਿਯੁਕਤੀ ਹੁੰਦੀ, ਆਪਾਂ ਡੇਟਾ ਉਦੋਂ ਚੈੱਕ ਕੀਤੀਆਂ ਸਨ, ਯਾਦ ਹੋਣਾ ਤੁਹਾਨੂੰ ਕਿ ਐਸਪੀਐਸ ਪਰਮਾਰ ਹੋਰਾਂ ਨੇ ਜਿਵੇਂ ਹੀ ਬਤੌਰ ਵਿਜੀਲੈਂਸ ਚੀਫ ਅਹੁਦਾ ਸੰਭਾਲਿਆ, ਉਹਨਾਂ ਨੇ ਤੇ ਜਾ ਕੇ ਸਗੋਂ ਤਾਬੜਤੋੜ ਛਾਪੇਮਾਰੀਆਂ ਕੀਤੀਆਂ। ਫੇਰ ਕਹਿੰਦੇ ਕਿ ਨਹੀਂ ਜੀ, ਇਹ ਦੋ ਤਿੰਨ ਆਰਟੀਓ ਆ ਜਿਨ੍ਹਾਂ ਨੂੰ ਇਹ ਅਰੈਸਟ ਨਹੀਂ ਕਰ ਸਕੇ ਸਨ, ਵੀ ਉਹਨਾਂ ਨੂੰ ਭੱਜਣ ਦਾ ਮੌਕਾ ਮਿਲ ਗਿਆ ਇਹ ਵਾ। ਤਾਂ ਫਿਰ ਮੈਂ ਉੱਥੇ ਇਹ ਗੱਲ ਕਹਿੰਦਾ ਸਾਂ ਕਿ ਇਸ ਹਿਸਾਬ ਨਾਲ ਤੇ ਸਭ ਤੋਂ ਬਈ ਗੱਲ ਜਿਹੜੀ ਹੈ ਉਹ ਭਗਵੰਤ ਮਾਨ ਤੱਕ ਜ਼ਿਆਦਾ ਪੁੱਜਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਟਵੀਟ ਤੋਂ ਬਾਅਦ ਤੇ ਰਾਜੀਵ ਧੁੰਦਲ ਭੱਜ ਗਿਆ ਸੀਗਾ, ਤੁਹਾਨੂੰ ਯਾਦ ਹੋਣਾ, ਉਹ ਅੱਜ ਤੱਕ ਨਹੀਂ ਫੜ ਹੋਇਆ। ਜੇ ਇਹ ਆਧਾਰ ਮੰਨੀਏ। ਹੁਣ ਦੇਖੋ ਇਹ ਜਿਹੜੇ ਤਿੰਨ ਸੀ ਐਸਪੀਐਸ ਪਰਮਾਰ ਜਿਹੜੇ ਵਿਜੀਲੈਂਸ ਚੀਫ, ਉਹਨਾਂ ਦੀ ਮੁਅੱਤਲੀ ਤੇ ਸ਼ਾਇਦ ਮਨਜ਼ੂਰ ਕਰ ਲਈ ਗਈ ਆ, ਕੁਝ ਮੀਡੀਆ ਸੁਰਖੀਆਂ ਜਿਹੜੀਆਂ ਇਦਾਂ ਦੀਆਂ ਆਈਆਂ ਨੇ, ਪਰ ਇੱਕ ਐਸਐਸਪੀ ਰੈਂਕ ਦਾ ਤੇ ਇੱਕ ਏਆਈਜੀ ਦੇ ਰੈਂਕ ਦਾ ਜਿਹੜਾ ਅਫਸਰ ਨਾਲ ਸਸਪੈਂਡ ਕੀਤਾ ਸੀ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ।
ਜੀ। ਜੀ।
ਤੇ ਲੋਕ ਭਾਈ ਹੁਣ ਤਾਂ ਨਾ ਸੱਚ ਜਾਣਿਓ, ਇਹਨਾਂ ਦਾ ਨਾਂ ਹੀ ਯੂ ਟਰਨ ਰੱਖੀ ਬੈਠੇ ਆ ਕਿ ਸਰਕਾਰ ਨਹੀਂ, ਇਹ ਤੇ ਯੂ ਟਰਨ ਚੱਲ ਰਿਹਾ ਬਸ, ਕਦੀ ਇੱਧਰ ਕਦੇ ਇੱਧਰ। ਤਾਂ ਗੱਲ ਇਹ ਆ ਕਿ ਭਾਈ ਤੁਹਾਨੂੰ ਇੰਨੀ ਕਾਹਲੀ ਕਿਉਂ ਹੁੰਦੀ ਆ?
ਜੀ।
ਪਹਿਲਾਂ ਤੁਸੀਂ ਕਾਹਲੀ ਚੋਂ ਮੁਅੱਤਲ ਕੀਤੇ, ਹੁਣ ਉਹਨਾਂ ਦੀ ਮੁਅੱਤਲੀ ਜਿਹੜੀ ਖਾਰਜ ਕਰ ਦਿੱਤੀ ਆ ਤੁਸੀਂ।
ਸੋ ਇਹ ਕਿਤੇ ਇਹ ਤਾਂ ਨਹੀਂ ਜਿਹੜਾ ਤਮਾਸ਼ਾ ਜਿਹਾ ਕਰਦੇ, ਜਿਹੜਾ ਅਸੀਂ ਸ਼ੱਕ ਜ਼ਾਹਰ ਕੀਤਾ ਸੀਗਾ, ਜੋ ਸਾਡੇ ਕੋਲ ਸੂਚਨਾ ਸੀ ਕਿ ਇੱਕ ਅਕਾਲੀ ਲੀਡਰ ਦੇ ਖਿਲਾਫ ਇਹਨਾਂ ਨੇ ਮੁਕੱਦਮਾ ਬਣਾਉਣ ਦਾ ਦਬਾਅ ਪਾ ਰੱਖਿਆ ਸੀ, ਕਿ ਇਹ ਸਿਰਫ ਤੇ ਸਿਰਫ ਇੱਕ ਦਬਾਅ ਦੀ ਰਣਨੀਤੀ ਸੀਗੀ ਕਿ ਦੂਜੇ ਜਿਹੜੇ ਆਉਣਗੇ ਉਹਨਾਂ ਨੂੰ ਕੰਨ ਹੋ ਜਾਣ। ਸੋ ਇਸ ਕਰਕੇ ਇਹ ਜਿਹੜੀ ਮੁਅੱਤਲੀ ਹੈ, ਇਹ ਕਾਫੀ ਸਵਾਲ ਖੜੇ ਕਰਦੀ ਹੈ ਕਿ ਭਾਈ ਪਹਿਲਾਂ ਤੁਸੀਂ ਕਰਨ ਵੇਲੇ ਗਲਤ ਸੀ ਜਾਂ ਹੁਣ ਰੱਦ ਕਰਨ ਵੇਲੇ ਗਲਤ ਹੋ।
ਜੀ, ਇਹ ਤਾਂ ਹੈ। ਇਹ ਤਾਂ ਫਿਰ ਆਪ ਬਚਣ ਵਾਲੀ ਗੱਲ ਹੋ ਗਈ ਨਾ। ਤੁਸੀਂ ਜੇਕਰ ਬੰਦੇ ਗਲਤ ਸੀ ਤਾਂ ਤੁਸੀਂ ਉਹਨਾਂ ਨੂੰ ਹਟਾਇਆ, ਪਰ ਜੇ ਬੰਦੇ ਗਲਤ ਨਹੀਂ ਸੀ ਫੇਰ ਹਟਾਇਆ, ਫੇਰ ਤਾਂ ਗਲਤੀ ਤੁਹਾਡੀ ਬਣਦੀ ਹੈ ਕਿਉਂਕਿ ਬਹਾਲ ਕਰ ਰਹੇ ਹੋ ਨਾ ਦੁਬਾਰਾ। ਇਹ ਇਹਨਾਂ ਚੀਜ਼ਾਂ ਤੇ ਕੋਈ ਧਿਆਨ ਨਹੀਂ ਦਿੰਦਾ, ਕੋਈ ਕਾਰਵਾਈ ਵੀ ਨਹੀਂ ਹੁੰਦੀ। ਸੋ ਅੱਗੇ ਚੱਲੀਏ ਜੀ, ਉਧਰ ਦਮੋਰੀਆ ਪੁਲ ਤੇ ਪਹੁੰਚੇ ਬਿੱਟੂ ਤੇ ਅਹਿਮ ਗੱਲ ਕੀਤੀ ਉਹਨਾਂ ਨੇ।
ਦੇਖੋ, ਇਹ ਦਮੋਰੀਆ ਪੁਲ ਦਾ ਉਦਘਾਟਨ ਇੱਥੇ ਨਾ ਲੁਧਿਆਣੇ ਵਾਲੀ ਸਾਈਡ ਜਦੋਂ ਤੁਸੀਂ ਜਾਓਗੇ ਤੇ ਇਹਨਾਂ ਦੀ ਜਿਹੜੀ ਰਾਜਨੀਤੀ ਆ ਉੱਥੇ ਨਾ ਉਦਘਾਟਨਾਂ ਦਾ ਬੜਾ ਸਿਆਪਾ ਰਹਿੰਦਾ। ਕੋਈ ਬਣਾਉਂਦਾ, ਕੋਈ ਉਦਘਾਟਨ ਕਰ ਜਾਂਦਾ ਜੀ, ਕੋਈ ਕੁਝ ਕਰ ਜਾਂਦਾ, ਕੋਈ ਕੁਝ ਕਰ ਜਾਂਦਾ, ਉੱਥੇ ਕੋਈ ਦੂਜਾ ਕਰ ਜਾਂਦਾ, ਤੀਜਾ ਕਰ ਜਾਂਦਾ। ਮੈਂ ਕਹਿ ਰਿਹਾ ਸੀਗਾ ਕਿ ਪਿਛਲੇ ਕੁਝ ਦਿਨਾਂ ਤੋਂ ਰਵਨੀਤ ਬਿੱਟੂ ਬਾਰੇ ਚਰਚਾਵਾਂ ਨੇ ਕਿ ਰਵਨੀਤ ਬਿੱਟੂ ਦੀ ਘਰਵਾਲੀ ਯਾਨੀ ਵਾਈਫ ਨੂੰ ਲੁਧਿਆਣਾ ਪੱਛਮ ਤੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ। ਤੇ ਹੁਣ ਇਹਦੇ ਵਿੱਚ ਚਲੋ ਗੱਲਾਂ ਬਾਅਦ ਚ ਫਿਰ ਕਿਤੇ ਕਰ ਲਵਾਂਗੇ ਕਿ ਰਵਨੀਤ ਬਿੱਟੂ ਦੀ ਘਰਵਾਲੀ ਨੂੰ ਮੈਦਾਨ 'ਚ ਉਤਾਰਨ ਪਿੱਛੇ ਕੀ ਕਾਰਕ ਹੋ ਸਕਦੇ ਨੇ।
ਜੀ
ਪਰ ਅੱਜ ਰਵਨੀਤ ਬਿੱਟੂ ਨੂੰ ਜਦੋਂ ਇਸ ਤਰ੍ਹਾਂ ਦੀਆਂ ਚਰਚਾਵਾਂ ਬਾਰੇ ਪੁੱਛਿਆ ਗਿਆ ਕਿ ਇਹ ਚਰਚਾਵਾਂ ਚੱਲ ਰਹੀਆਂ ਨੇ, ਤੇ ਉਹਨਾਂ ਨੇ ਗੱਲ ਇੱਧਰ ਦੀ ਨਾ ਉੱਧਰ ਦੀ ਰੱਖ ਕੇ ਕਿਹਾ ਕਿ ਦੇਖੋ ਮੇਰੀ ਘਰਵਾਲੀ ਜਿਹੜੀ ਆ ਉਹ ਰਾਜਨੀਤੀ ਦੇ ਵਿੱਚ ਤੇ ਸਰਗਰਮੀ ਹੈ ਨਹੀਂ, ਪਰ ਜੇ ਪਾਰਟੀ ਕੋਈ ਫੈਸਲਾ ਲੈਂਦੀ ਆ ਤੇ ਫਿਰ ਠੀਕ ਆ। ਗੱਲ ਕਰ ਗਿਆ ਨਾ, ਗੱਲ ਕਰ ਗਿਆ ਕਿ ਜੇ ਮੰਨ ਲਓ ਪਾਰਟੀ ਫੈਸਲਾ ਆਪਣੇ ਪੱਧਰ ਤੇ ਲੈਂਦੀ ਆ ਤੇ ਫਿਰ ਉਹ ਜਿਵੇਂ ਆਂਦੇ ਨੇ ਹਾਂ ਅਮਨ ਦੇ ਪੁਜਾਰੀ ਬਿਸਮਿਲ, ਜੇ ਜੰਗ ਹੈ ਤੇ ਫਿਰ ਜੰਗ ਹੀ ਸਹੀ।
ਜੀ ਹੂੰ
ਗੱਲ ਇਹ ਆ ਕਿ ਫਿਰ ਉਹ ਕਹਿੰਦਾ ਕਿ ਰਾਜਨੀਤੀ 'ਚ ਸਰਗਰਮ ਹੋ ਜਾਏਗੀ, ਕੋਈ ਗੱਲ ਨਹੀਂ ਹੈ।
ਜੀ
ਸੋ ਇਹ ਕਾਫੀ ਇੰਟਰਸਟਿੰਗ ਬਣ ਜਾਏਗਾ ਮਾਮਲਾ ਜੇ ਮੰਨ ਲਓ ਆਹਮਣੇ ਸਾਹਮਣੇ ਹੋ ਗਏ, ਭਾਰਤ ਭੂਸ਼ਣ ਆਸ਼ੂ ਇੱਕ ਸਾਈਡ, ਇੱਕ ਸਾਈਡ ਅਰੋੜਾ ਸਾਹਿਬ ਤੇ ਇੱਕ ਸਾਈਡ ਬਿੱਟੂ ਦੇ ਜੋ ਘਰੋਂ ਨੇ ਬੀਬੀ ਜੀ, ਉਹ ਆ ਜਾਂਦੇ ਤੇ ਮਾਮਲਾ ਬੜਾ ਰੌਚਕ ਹੋ ਜਾਏਗਾ।
ਜੀ, ਦੇਖਾਂਗੇ ਫਿਰ ਯਾਰੀਆਂ ਜਿਹੜੀਆਂ ਪੁਰਾਣੀਆਂ ਸੀ ਉਹ ਕਿੱਥੇ ਜਾ ਕੇ ਨਿਬੜਦੀਆਂ ਨੇ। ਆਖਰੀ ਖਬਰ ਤੇ ਜੇਕਰ ਚੱਲੀਏ ਤਾਂ ਜਸੂਸੀ ਕਾਂਡ 'ਚ ਜਿਹੜਾ ਨੌਜਵਾਨ ਦੇ ਬਾਰੇ 'ਚ ਕੋਈ ਖੁਲਾਸਾ ਹੋਇਆ ਜੀ?
ਦੇਖੋ, ਜਿਹੜਾ ਜਸੂਸੀ ਕਾਂਡ ਆ ਉਹ ਕਾਫੀ ਵੱਡਾ ਹੋ ਗਿਆ ਹੈ, ਕਾਫੀ ਗ੍ਰਿਫਤਾਰੀਆਂ ਇੰਡੀਆ 'ਚ ਹੋ ਰਹੀਆਂ ਨੇ ਜੀ। ਤੁਸੀਂ ਦੇਖਿਆ ਹੋਣਾ ਪੰਜਾਬ 'ਚੋਂ ਵੀ ਗ੍ਰਿਫਤਾਰੀਆਂ ਹੋਈਆਂ ਨੇ। ਤੇ ਇੱਕ ਹਰਿਆਣੇ ਦਾ ਹੈ ਕੋਈ, ਉਹਦੀ ਵੀਡੀਓ ਮੈਂ ਦੇਖੀ, ਉਹ ਵੀਡੀਓ 'ਚ ਖੁਦ ਮੰਨ ਰਿਹਾ ਕਿ ਕਿਸ ਤਰ੍ਹਾਂ ਮਤਲਬ ਕਿ ਉਹ ਇੱਕ ਆਪਣੇ ਵੀਜ਼ੇ ਵਾਸਤੇ ਐਮਬੈਸੀ 'ਚ ਗਿਆ ਸੀ, ਪਾਕਿਸਤਾਨ ਐਮਬੈਸੀ ਦੇ ਵਿੱਚ, ਤੇ ਫਿਰ ਇੱਕ ਇੱਕ ਸਿਮ ਦੀ ਮੰਗ ਕੀਤੀ ਗਈ ਫਿਰ ਮੋਬਾਈਲ ਤੇ, ਉਹ ਤੋਂ ਬਾਅਦ ਫਿਰ ਉਹਨੂੰ ਇਸ ਚੱਕਰ ਦੇ ਵਿੱਚ ਧਕੇਲ ਦਿੱਤਾ ਜਾਂਦਾ ਹੈ। ਤਾਂ ਮਤਲਬ ਕਿ ਸਾਫ਼ ਆ, ਜਿੱਦਾਂ ਆਪਾਂ ਹੁਣ ਵੇਖੀਏ ਤਾਂ ਇੱਕ ਜੋਤੀ ਨਾਂ ਦੀ, ਤੁਹਾਨੂੰ ਪਤਾ ਹੀ ਆ, ਬਲੌਗਰ ਸੀਗੀ, ਇਹਦੇ ਤੇ ਵੀ ਬਹੁਤ ਜ਼ਿਆਦਾ ਖਬਰਾਂ ਬਣ ਰਹੀਆਂ ਨੇ, ਇਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਹਦੀ ਵੀ ਕਹਾਣੀ ਸੇਮ ਹੀ ਆ, ਇਹ ਵੀ ਇਸੇ ਤਰ੍ਹਾਂ ਹੀ ਇਹਨਾਂ ਦੇ ਆਈ ਆ ਨੈਟਵਰਕ 'ਚ, ਤੇ ਦੱਸਦੇ ਆ ਕਿ ਅੱਤਵਾਦੀ ਹਮਲੇ ਤੋਂ ਪਹਿਲਾਂ ਪਹਿਲਗਾਮ ਜਾ ਕੇ ਵੀ ਆਈ ਆ। ਸੋ ਇਸ ਕਰਕੇ ਗ੍ਰਿਫਤਾਰੀਆਂ ਤੇ ਖਾਸੀਆਂ ਹੋਈਆਂ ਨੇ, ਪੰਜਾਬ ਦੇ ਵਿੱਚੋਂ ਵੀ ਹੋਈਆਂ ਨੇ ਦੋ ਸਿੱਖ ਨੌਜਵਾਨਾਂ ਦੀਆਂ ਗ੍ਰਿਫਤਾਰੀਆਂ, ਇੱਕ ਦੀ ਕੈਥਲ ਤੋਂ, ਇੱਕ ਦੀ ਸ਼ਾਇਦ ਜਲੰਧਰ ਏਰੀਏ 'ਚ ਹੋਈ ਆ, ਤੇ ਉਹਦੇ ਵਿੱਚ ਇੱਕ ਦਾ ਤੇ ਪਿੰਡੋਂ ਇੱਕ ਕੋਈ ਸੱਜਣ ਸੀਗਾ, ਉਹ ਦੱਸਣ ਡਿਆ ਸੀਗਾ ਕਿ ਇਹਦੇ ਨਾਲ ਨਜਾਇਜ਼ ਹੀ ਹੋ ਗਈ ਆ, ਪਤਾ ਨਹੀਂ ਹੁਣ ਕੀ ਕੀ ਚੱਲ ਰਿਹਾ।
ਜੀ
ਤਾਂ ਗ੍ਰਿਫਤਾਰੀਆਂ ਤਾਂ ਮੇਰੇ ਖਿਆਲ ਦੇ ਨਾਲ ਦਰਜਨ ਤੋਂ ਉੱਤੇ ਹੋ ਗਈਆਂ ਹੋਣਗੀਆਂ, ਪਰ ਇਹ ਦੋ ਕਾਫੀ ਰੌਚਕ ਨੇ ਕਿਉਂਕਿ ਇਹਨਾਂ ਦੋਨਾਂ ਦੀ ਕਹਾਣੀ ਜਿਹੜੀ ਆ ਸੇਮ ਹੀ ਆ ਕਿ ਇਹ ਅੰਬੈਸੀ ਦੇ ਜਿਹੜੇ ਸਫਾਰਤਖਾਨੇ ਦੇ ਅਧਿਕਾਰੀ ਸੀਗੇ, ਉਹਨਾਂ ਦੇ ਸੰਪਰਕ ਚ ਆਉਣ ਤੋਂ ਬਾਅਦ ਇਹ ਜਸੂਸੀ ਵਾਸਤੇ ਉਤਰ ਗਏ।
ਜੀ ਜੀ ਸੋ ਬਹੁਤ ਹੈਰਾਨੀਜਨਕ ਗੱਲਾਂ ਹੌਲੀ-ਹੌਲੀ ਸਾਹਮਣੇ ਆ ਰਹੀਆਂ ਨੇ, ਕਈ ਗ੍ਰਿਫਤਾਰੀਆਂ ਦੱਸਿਆ ਜਾ ਰਿਹਾ ਹੁਣ ਵੀ ਹੋਈਆਂ ਨੇ। ਸੋ ਮਿੰਟੂ ਜੀ, ਇੱਥੇ ਹੀ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ ਹੈ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਜਿਨ੍ਹਾਂ ਨੇ ਵੱਖ-ਵੱਖ ਖਬਰਾਂ ਦੇ ਉੱਪਰ ਚਾਨਣਾ ਪਾਇਆ। ਕਿਵੇਂ ਲੱਗਿਆ ਪ੍ਰੋਗਰਾਮ, ਤੁਸੀਂ ਆਪਣੇ ਵਿਚਾਰ, ਰਾਏ, ਟਿੱਪਣੀਆਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਧੰਨਵਾਦ, ਸਤਿ ਸ਼੍ਰੀ ਅਕਾਲ।